ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਆ, ਉਹਦੇ 'ਚ ਜਿਹੜੀ ਅਕਾਲ ਤਖਤ ਸਾਹਿਬ ਦਾ ਇਹ ਹਵਾਲਾ ਦਿੰਦੇ ਆ ਨਾ Head priest,
ਹੂੰ ਹੂੰ
Head priest ਹੈਗਾ ਵਾ ਅਕਾਲ ਤਖਤ ਸਾਹਿਬ ਦਾ, ਇਹ ਅਕਾਲ ਤਖਤ ਸਾਹਿਬ ਦਾ ਮੁੱਖ ਗ੍ਰੰਥੀ।
ਹੂੰ ਹੂੰ
ਉਹ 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 ਐਕਟ ਉਹ ਹਵਾਲਾ ਦੇ ਰਿਹਾ ਵਾ ਅਕਾਲ ਤਖਤ ਸਾਹਿਬ ਦਾ ਜੋ ਮੁੱਖ ਗ੍ਰੰਥੀ ਆ, ਉਹ ਸਰਵਿਸ ਰੂਲ ਦੇ ਅੰਦਰ ਆਉਂਦਾ ਵਾ, ਉਹਦਾ ਹੁਕਮ ਅਕਾਲ ਤਖਤ ਸਾਹਿਬ ਦੇ ਅੰਦਰ ਅੰਦਰ ਲਾਗੂ ਹੁੰਦਾ ਵਾ। ਪਰ ਜਿਹੜਾ ਜਥੇਦਾਰ ਅਕਾਲ ਤਖਤ ਸਾਹਿਬ ਆ, ਇਹ ਐਕਟ ਦੇ ਅੰਦਰ ਨਹੀਂ ਆਉਂਦਾ, ਇਹ ਕਿਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਵਿੱਚ ਨਹੀਂ ਆਉਂਦਾ।
ਪਰ ਉੱਨੀ ਸੌ ਪੱਚੀ ਦੇ ਐਕਟ ਦਾ ਉਦਾਹਰਨ ਦਿੱਤੀ ਗਈ ਸੀ, ਰਘੁਜੀਤ ਸਿੰਘ ਵਿਰਕ ਬੈਠੇ ਸੀ ਉੱਥੇ, ਮੰਨਣ ਸਾਹਿਬ ਬੈਠੇ ਸੀ, ਦਾਸ ਵੀ ਉੱਥੇ ਸੀ। ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਉਸ ਐਕਟ ਦੇ ਵਿੱਚ ਹੀ ਆਉਂਦਾ ਵਾ, S G P C ਚਾਹੇ ਜਦੋਂ ਮਰਜ਼ੀ ਸਿੰਘ ਸਾਹਿਬ ਨੂੰ ਲਾਹ ਸਕਦੀ ਆ ਤੇ ਲਾਹ ਵੀ ਸਕਦੀ ਆ।
ਮੈਂ ਜਿਹੜੀ ਪਹਿਲਾਂ ਗੱਲ ਦਾ ਤੁਹਾਨੂੰ ਹਵਾਲਾ ਦਿੱਤਾ ਨਾ, ਅਕਾਲ ਤਖਤ ਸਾਹਿਬ ਦਾ ਜਿਹੜਾ ਮੁੱਖ ਗ੍ਰੰਥੀ ਆ ਉਹ ਐਕਟ 'ਚ ਆਉਂਦਾ ਵਾ,
ਹੂੰ ਹੂੰ ਹੂੰ
ਉਹ ਐਕਟ 'ਚ ਦਰਜ ਆ, ਪਰ ਜਿਹੜਾ ਜਥੇਦਾਰ ਸਾਹਿਬ ਆ ਇਹ ਐਕਟ 'ਚ ਆਉਂਦਾ ਹੀ ਨਹੀਂ ਆ। ਜਥੇਦਾਰ ਅਕਾਲ ਤਖਤ ਸਾਹਿਬ ਕਿਸੇ ਐਕਟ ਦੇ ਅਧੀਨ ਨਹੀਂ ਆ, ਕਿਸੇ ਸ਼੍ਰੋਮਣੀ ਕਮੇਟੀ ਦੇ ਗੁਲਾਮ ਨਹੀਂ ਆ। ਇਸ ਕਰਕੇ ਜਥੇਦਾਰ ਅਕਾਲ ਤਖਤ ਸਾਹਿਬ ਤੇ ਕੋਈ ਵੀ ਸਰਵਿਸ ਰੂਲ ਲਾਗੂ ਹੀ ਨਹੀਂ ਹੁੰਦੇ।